ਸਕਦਾ। ਠੀਕ ਹੈ ਜੀ ਸ਼ੋਭਾ ਤਿੰਨ ਓਵਰ ਪੰਜ ਪੰਜ ਬਾਲਾਂ ਓਕੇ ਜੀ
ਖੇਡ ਖੇਡੋ ਬਾਈ ਯਾਰ 7 ਵੱਜ ਗਏ ਮੈਂ ਵੀ 10 ਵਜੇ ਨੂੰ ਘਰੇ ਪਹੁੰਚਣਾ ਭਾਵੇਂ ਟੂਰਨਾ ਟੂਰਨਾਮੈਂਟ ਵੀ ਖੇਡਣਾ ਜਾ ਕੇ।
ਲੈ ਵੀ ਚਲਾ ਦਿਓ ਮੈਚ ਹੁਣ।
ਵਾਲੀਬਾਲ ਦਾ
ਹੋਰ।
ਹੁਣ ਕੀ ਚੱਕਰ ਬਣ ਗਿਆ ਯਾਰ
ਵਾਲੀਬਾਲ ਚ ਸਿਰਾ ਲਾ ਦੀ ਬਾਈ ਤੂੰ
ਉਹ ਤਾਂ ਪੁੱਛ ਲਈ ਆਪਦੇ ਪਿੰਡ ਵਾਲਿਆਂ ਨੂੰ ਕਿਵੇਂ ਖੇਡਦਾ।
ਹੈ
ਬੱਬੂ ਨੂੰ ਪੁੱਛ ਲਈ ਕਿਵੇਂ ਖੇਡਦਾ।
ਵਧੀਆ ਮਾਰਦਾ ਬਾਈ ਬੱਲ।
ਮੈਂ ਮਗਰ ਹੀ ਖੇਡਦਾ ਜਾ।
ਬੱਬੂ ਵਧੀਆ ਖੇਡਦਾ।
ਸਾਰੇ ਵਧੀਆ ਖੇਡਦੇ।
ਸਭ ਤੋਂ ਤਕੜਾ ਤਾਂ ਬਾਈ ਗੋਪਾ ਖੇਡਦਾ ਬੱਲੋ ਵਾਲਾ। ਉਹ ਤੋਂ ਬਾਅਦ ਖੇਡਦਾ ਸੀ ਇੱਕ ਮੁੰਡਾ ਭੰਡਾਰੀ ਭੰਡਾਰੀ ਵਾਲਾ।
ਉਹ ਸ਼ਾਲੂ ਹਜੇ ਵੀ ਖੇਡਦਾ।
ਚਾਲੂ ਪੜਾ ਇੱਕ ਮੁੰਡਾ ਬਾਹਰ ਗਿਆ। ਇੱਕ ਪਤਲਾ ਜਿਹਾ ਬਾਹਰ ਗਿਆ।
ਰਾਜਪਾਲ
ਰਾਜਪਾਲ ਬਾਗੜੀ ਬੂਗੜੀ ਆ ਇਹੋ ਜਿਹਾ ਬੈਟ ਕਿੰਨੇ ਦਾ
ਖੇਡੀ ਜਾਂਦਾ ਇੱਥੇ ਮਿਲ ਗਏ ਨਾ। ਉਹ ਆਇਆ ਸੀ ਕੰਮ ਸੀ ਉਹਨੂੰ ਫੇਰ ਗਿਆ ਚਲਾਉਣ
ਬਾਈ ਰੋਕ ਲਓ ਮੈਚ ਬਾਈ ਜੀ। ਲੈ ਵੀ ਹੁਣ ਜਦੋਂ ਤੁਹਾਡਾ ਸਾਰਾ ਕੰਪਲੀਟ ਹੋ ਗਿਆ ਮੈਨੂੰ ਉਦੋਂ ਕਹਿ ਦਿਓ ਉਦੋਂ ਮੈਂ ਕਿ ਚੱਕੂਗਾ ਮੈਂ। ਮੈਨੂੰ ਵੀ ਪਾਣੀ ਪੂਣੀ ਪੀਣ ਦਿਓ। ਲੈ ਵੀ ਆਪਦੀ ਕਰ ਲਓ ਗੱਲਬਾਤ।
ਲਾਈਵ ਚੱਲਣ ਦੇ ਯਾਰ ਦਫਾ ਕਰ ਭੈਣ ਮੈਂ ਮਿਊਟ ਕਰ ਦਿੰਨਾ।